Singh from India. And get this, Michael, mud wrestling.
Oh, yeah.
Huge in India. And if he won, he would have instant fame.
Two.
Oh, Tiger lands a big one.
I tell you what.
Okay.
I think that's it. I think Singh is going to be the winner.
ਤਾਂ ਅਬੂ ਧਾਬੀ ਦੇ ਵਿੱਚ ਹੋਏ ਪਾਵਰ ਸਲੈਪ ਮੁਕਾਬਲੇ ਦੇ ਵਿੱਚ ਇੱਕ ਸਿੱਖ ਨੌਜਵਾਨ ਨੇ ਪੰਜਾਬ ਦਾ ਨਾਂ ਰੌਸ਼ਨ ਕੀਤਾ। ਅਜਿਹਾ ਇੱਕ ਘਸੁੰਨ ਉਸਨੇ ਇੱਕ ਗੋਰੇ ਨੂੰ ਮਾਰਿਆ, ਜਿਸ ਤੋਂ ਬਾਅਦ ਪੂਰਾ ਉਹ ਇੱਕ ਚੈਂਪੀਅਨ ਬਣ ਚੁੱਕਿਆ ਹੈ ਤੇ ਉਸ ਦੀ ਵੀਡੀਓ ਵੀ ਲਗਾਤਾਰ ਜਿਹੜੀ ਹੈ ਉਹ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਤੁਸੀਂ ਵੇਖੋ ਤਾਂ ਪੂਰੇ ਹੁਣੇ ਮਾਣ ਵਾਲੀ ਗੱਲ ਹੈ ਸਾਡੇ ਪੰਜਾਬ ਦੇ ਲਈ, ਕਿਸ ਤਰ੍ਹਾਂ ਇਹ ਚੈਂਪੀਅਨ, ਪਹਿਲਾ ਸਿੱਖ ਚੈਂਪੀਅਨ ਜਿਹੜਾ ਇਹ ਜੁਝਾਰ ਸਿੰਘ ਜਗ੍ਹਾ ਬਣ ਚੁੱਕਿਆ। ਤਾਂ ਰੋਪੜ ਜ਼ਿਲ੍ਹੇ ਦੇ ਚਮਕੌਰ ਸਾਹਿਬ ਦਾ ਜੁਝਾਰ ਸਿੰਘ ਅਬੂ ਧਾਬੀ ਵਿੱਚ ਹੋਏ ਪਾਵਰ ਸਲੈਪ ਮੁਕਾਬਲੇ ਦਾ ਪਹਿਲਾ ਸਿੱਖ ਚੈਂਪੀਅਨ ਬਣ ਗਿਆ। ਉਸਨੇ 24 ਅਕਤੂਬਰ ਨੂੰ ਆਪਣੇ ਮੁਕਾਬਲੇਬਾਜ਼ ਐਂਟੋਨੀ ਗਲੁਸ਼ਕਾ ਦੇ ਮੂੰਹ ਤੇ ਥੱਪੜ ਮਾਰ ਕੇ ਉਸ ਨੂੰ ਹਰਾਇਆ। ਜੁਝਾਰ ਸਿੰਘ ਨੇ ਆਪਣੇ ਫੇਸਬੁੱਕ ਪੇਜ ਤੇ ਮੁਕਾਬਲੇ ਦੀ ਇੱਕ ਵੀਡੀਓ ਸਾਂਝੀ ਕੀਤੀ। ਵੀਡੀਓ ਦੇ ਵਿੱਚ ਉਹ ਨੱਚਦਾ ਹੋਇਆ ਵੀ ਦਿਖਾਈ ਦੇ ਰਿਹਾ। ਜਿੱਤ ਤੋਂ ਬਾਅਦ ਉਹ ਕਹਿੰਦਾ, "ਮੈਂ ਜਿੱਤ ਗਿਆ।" ਦਰਅਸਲ 24 ਅਕਤੂਬਰ ਨੂੰ ਦੁਬਈ ਮੁਕਾਬਲੇ ਦੇ ਵਿੱਚ ਉਸਨੇ ਤੀਜੇ ਦੌਰ ਦੇ ਵਿੱਚ ਆਪਣੀ ਰੂਸੀ ਵਿਰੋਧੀ ਨੂੰ ਇੱਕ ਥੱਪੜ ਨਾਲ ਬਾਹਰ ਕਰ ਦਿੱਤਾ। ਜੁਝਾਰ ਤੇ ਗਲੁਸ਼ਕਾ ਵਿਚਕਾਰ ਸਿੱਕਾ ਟਾਸ ਹੋਇਆ। ਗਲੁਸ਼ਕਾ ਨੇ ਟਾਸ ਜਿੱਤਿਆ ਤੇ ਪਹਿਲਾਂ ਥੱਪੜ ਮਾਰਿਆ। ਜੁਝਾਰ ਇੱਕ ਕਦਮ ਪਿੱਛੇ ਹਟ ਗਿਆ। ਫਿਰ ਜੁਝਾਰ ਨੇ ਗਲੁਸ਼ਕਾ ਨੂੰ ਥੱਪੜ ਮਾਰਿਆ, ਪਰ ਗਲੁਸ਼ਕਾ ਹਿੱਲਿਆ ਨਹੀਂ। ਪਹਿਲੇ ਦੌਰ ਦੇ ਵਿੱਚ ਜੁਝਾਰ ਨੂੰ 9 ਅੰਕ ਮਿਲੇ, ਜਦਕਿ ਗਲੁਸ਼ਕਾ ਨੂੰ 10 ਅੰਕ ਮਿਲੇ। ਦੂਜੇ ਦੌਰ ਦੇ ਵਿੱਚ ਗਲੂਸ਼ਕਾ ਦੇ ਥੱਪੜ ਨੇ ਜੁਝਾਰ ਦੀ ਅੱਖ ਨੂੰ ਜ਼ਖਮੀ ਕਰ ਦਿੱਤਾ ਤੇ ਗਲੂਸ਼ਕਾ ਦੇ ਥੱਪੜ ਨੂੰ ਫਾਉਲ ਮੰਨਿਆ ਗਿਆ। ਤੀਜੇ ਦੌਰ ਦੇ ਵਿੱਚ ਗਲੂਸ਼ਕਾ ਨੇ ਜੁਝਾਰ ਨੂੰ ਥੱਪੜ ਮਾਰਿਆ, ਪਰ ਜੁਝਾਰ ਹਿੱਲਿਆ ਨਹੀਂ, ਜਿਸ ਨਾਲ ਉਸ ਨੂੰ 10 ਅੰਕ ਮਿਲੇ। ਤੀਜੇ ਦੌਰ ਦੇ ਆਖਰੀ ਥੱਪੜ ਦੇ ਵਿੱਚ ਜੁਝਾਰ ਦੇ ਥੱਪੜ ਨੇ ਗਲੂਸ਼ਕਾ ਨੂੰ ਬੁਰੀ ਤਰ੍ਹਾਂ ਹਿਲਾ ਦਿੱਤਾ, ਜਿਸ ਨਾਲ ਜੁਝਾਰ ਨੂੰ ਕੁੱਲ 29 ਅੰਕ ਮਿਲੇ ਅਤੇ ਗਲੂਸ਼ਕਾ ਨੂੰ 27 ਅੰਕ ਮਿਲੇ, ਜਿਸ ਤੋਂ ਬਾਅਦ ਹੁਣ ਪੂਰੇ ਪੰਜਾਬ ਦਾ ਨਾਮ ਰੌਸ਼ਨ ਹੋਇਆ। ਖਾਸ ਕਰ ਰੋਪੜ ਜ਼ਿਲ੍ਹੇ ਦੇ ਚਮਕੌਰ ਸਾਹਿਬ ਦਾ ਜੁਝਾਰ ਸਿੰਘ ਹੁਣ ਇੱਕ ਪਹਿਲਾ ਸਿੱਖ ਚੈਂਪੀਅਨ ਬਣ ਚੁੱਕਿਆ ਪਾਵਰ ਸਲੈਪ ਮੁਕਾਬਲੇ ਦੇ ਵਿੱਚ, ਜਿਸ ਤੋਂ ਬਾਅਦ ਹੁਣ ਹਰ ਇੱਕ ਜਿਹੜਾ ਮਾਣ ਮਹਿਸੂਸ ਕਰ ਰਿਹਾ। ਤਾਂ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਤਾਂ ਇਹ ਤਸਵੀਰ ਹੈ ਕਿ ਕਿਸ ਤਰ੍ਹਾਂ ਉਸ ਨੂੰ ਹਰਾਇਆ ਗਿਆ। ਤਾਂ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਕਿ ਕੀ ਕੁਝ ਕਹਿਣਾ, ਤੁਹਾਨੂੰ ਸੁਣਾਉਂਦੇ।
ਮੇਰਾ ਨਾਮ ਪਹਿਲਵਾਨ ਜੁਝਾਰ ਸਿੰਘ ਟਾਈਗਰ ਹੈ ਜੀ। ਹਾਂਜੀ, ਇਹ ਵੀਡੀਓ ਮੇਰੀ ਹੋਈ ਜੀ। ਇਹ ਅਬੂ ਧਾਬੀ 'ਚ ਹੋਈ ਹੈ ਜੀ। ਇਹ ਬਹੁਤ ਮਾਣ ਮਹਿਸੂਸ ਹੋ ਰਿਹਾ ਜੀ, ਕਿਉਂਕਿ ਪੰਜਾਬੀ ਤੇ ਪੂਰੇ ਭਾਰਤ ਵਾਸੀ, ਪੂਰੇ ਦੇਸ਼ ਵਿੱਚ, ਪੂਰੀ ਦੁਨੀਆ ਦੇ ਵਿੱਚ ਵਸਦੇ ਪੰਜਾਬੀ ਤੇ ਭਾਰਤ ਵਾਸੀ ਬਹੁਤ ਮਾਣ ਬਖਸ਼ ਰਹੇ ਆ, ਤਾਂ ਮਾਣ ਮਹਿਸੂਸ ਹੋ ਰਿਹਾ ਜੀ ਬਹੁਤ। ਪਹਿਲਾਂ ਤਾਂ ਮੈਂ ਭਲਵਾਨੀ ਕਰਦਾ ਜੀ ਤੇ mix martial arts, cage fighting ਵੀ ਖੇਡਦਾ, MMA fight ਕਹਿੰਦੇ ਜਿਹਨੂੰ, ਤੇ ਪਰਿਵਾਰ ਦੀ ਬਚਪਨ ਤੋਂ ਹੀ ਬਹੁਤ ਜ਼ਿਆਦਾ ਸਪੋਰਟ ਹੈ, ਕਿਉਂਕਿ ਫਾਦਰ ਸਾਹਿਬ ਨੇ ਸਾਨੂੰ ਭਲਵਾਨੀ ਚ ਪਾਇਆ ਸੀ ਬਚਪਨ ਤੋਂ ਹੀ। ਨਹੀਂ ਜੀ, ਸ਼ਹੀਦਾਂ ਦੀ ਧਰਤੀ ਸ਼੍ਰੀ ਚਮਕੌਰ ਸਾਹਿਬ ਨੂੰ ਬਿਲੋਂਗ ਕਰਦੇ ਹਾਂ। 10 ਲੱਖ ਫੌਜ ਦੇ ਨਾਲ 40 ਸਿੱਖ ਲੜੇ ਸੀ ਤੇ ਡਰ ਨਾਮ ਦੀ ਚੀਜ਼ ਮੈਂ ਕਹਿੰਦਾ ਵੀ ਚਮਕੌਰ ਸਾਹਿਬ ਦੇ ਵਿੱਚ ਜੰਮੇ ਕਿਸੇ ਨੂੰ ਵੀ ਪੁੱਛ ਲਿਓ, ਚਾਹੇ ਕੋਈ ਮੁੰਡਾ ਚਾਹੇ ਕੁੜੀ ਹੈ, ਡਰ ਨਾਮ ਦੀ ਚੀਜ਼ ਚਮਕੌਰ ਸਾਹਿਬ ਦੇ ਖੂਨ ਦੇ ਵਿੱਚ ਹੈ ਨਹੀਂ। ਇੱਕ ਗਾਣਾ ਵੀ ਚਲੋ ਪੰਜਾਬੀ ਲੱਗ ਗਿਆ, ਪਰ ਤੁਹਾਨੂੰ ਪਤਾ ਪੰਜਾਬੀ ਜਿੱਤ ਦਾ ਜਿਹੜਾ ਜਸ਼ਨ ਆ ਉਹ ਭੰਗੜਿਆਂ ਨਾਲ ਹੀ ਮਨਾਉਂਦੇ ਨੇ, ਤਾਂ ਉਹ ਆਪਣੇ ਆਪ ਹੀ ਨਿਕਲਿਆ, ਆਪ ਮੁਹਾਰੇ ਨਿਕਲਿਆ ਜੀ। ਹਾਂ, ਪਹਿਲੇ ਰਾਊਂਡ ਦੇ ਵਿੱਚ ਮੈਂ ਥੋੜ੍ਹਾ ਹਲਕੇ 'ਚ ਲੈ ਕੇ ਗਿਆ ਸੀਗਾ ਤੇ ਪਰ ਉਹ ਪਹਿਲੇ ਥੱਪੜ ਤੋਂ ਬਾਅਦ ਫਿਰ ਮੈਨੂੰ ਪਤਾ ਲੱਗ ਗਿਆ ਸੀ ਕਿ ਹਲਕੇ 'ਚ ਨਹੀਂ ਲੈਣਾ। ਉਹ ਫਿਰ ਰਾਊਂਡ ਬਾਰ ਰਾਊਂਡ ਦਰ ਰਾਊਂਡ ਮੈਂ ਫਿਰ ਆਪਣੇ ਆਪ ਨੂੰ ਹੋਰ ਜ਼ਿਆਦਾ ਮਜ਼ਬੂਤੀ ਦੇ ਨਾਲ ਉੱਥੇ ਪੇਸ਼ ਕੀਤਾ। ਇਹ ਉਸ ਗੋਰੇ ਨੇ ਜੀ, ਰਸ਼ੀਅਨ ਫਾਈਟਰ ਸੀਗਾ ਜਿਹੜਾ ਗਲੁਸਕੋ, ਉਹਨੇ ਫਾਊਲ ਖੇਡਿਆ ਸੀਗਾ ਜੀ। ਇਹ ਅਲਾਊਡ ਨਹੀਂ ਜੀ ਹੈਗਾ ਉੱਥੇ ਜਿੱਥੇ ਉਹਨੇ ਮਾਰਿਆ। ਆਪਾਂ ਗੱਲ੍ਹ ਦੇ ਉੱਪਰ ਥੱਪੜ ਮਾਰ ਸਕਦੇ ਹਾਂ, ਲੇਕਿਨ ਜਿਹਨੂੰ ਆਪਾਂ ਤਲੀ ਕਹਿ ਦਿੰਦੇ ਹਾਂ, ਹਥੇਲੀ ਕਹਿ ਦਿੰਦੇ ਹਾਂ, ਆਹ ਇਹਨੂੰ ਇੰਗਲਿਸ਼ 'ਚ ਕਲੱਬ ਕਹਿੰਦੇ ਆ, ਤਾਂ ਇਹ ਕਲੱਬ ਨਹੀਂ ਮਾਰ ਸਕਦੇ ਅਸੀਂ। ਨਹੀਂ, ਇੱਕ ਜੇ ਆਪਾਂ ਪਹਿਲਾਂ ਫਾਊਲ ਕਰਦੇ ਹਾਂ, ਸਾਡੇ ਪੁਆਇੰਟ ਕੱਟੇ ਜਾਂਦੇ ਆ, ਕਿਉਂਕਿ ਜੇ ਬੇਹੋਸ਼ ਨਾ ਹੋਵੇ ਤਾਂ ਪੁਆਇੰਟ ਸਿਸਟਮ ਦੇ ਹਿਸਾਬ ਤੇ ਜਿੱਤ ਹਾਰ ਹੁੰਦੀ ਆ, ਤੇ ਪੁਆਇੰਟ ਕੱਟੇ ਜਾਂਦੇ ਆ, ਤੇ ਜੇ ਦੁਬਾਰਾ ਫੇਰ ਬੰਦਾ ਦੁਹਰਾਵੇ ਤਾਂ ਉਹ ਡਿਸਕੁਆਲੀਫਾਈ ਹੋ ਜਾਂਦਾ ਤੇ ਉਹਦਾ ਕੰਟਰੈਕਟ ਵੀ ਹਮੇਸ਼ਾ ਲਈ ਕੈਂਸਲ ਤੇ ਬੈਨ ਵੀ ਹੋ ਜਾਂਦਾ ਬੰਦਾ। ਨਹੀਂ ਚਲੋ ਉਹ ਤਾਂ ਇਹਦੇ ਵਿੱਚ ਮੇਨ ਤਾਂ ਬੇਹੋਸ਼ ਕਰਨਾ ਹੁੰਦਾ ਤੇ ਬਾਕੀ ਇੱਕ ਬਕਸ ਥੱਲੇ ਨਾ ਬਕਸਾ ਬਣਿਆ ਹੁੰਦਾ 2.5 ਫੁੱਟ ਦਾ, 2.5 ਬਾਈ 2.5 ਦਾ, ਆਪਾਂ ਉਹਦੇ ਅੰਦਰ ਹੀ ਰਹਿਣਾ ਹੁੰਦਾ।
ਬੇਹੋਸ਼ ਕਰਨਾ। ਅੱਛਾ ਜੀ।
ਜੇ ਉਹ ਤੋਂ ਬਾਹਰ ਕੌਣ ਕਿੰਨੀ ਕੁ ਬਾਹਰ ਗਿਆ ਜਾਂ ਕਿੰਨਾ ਕੁ ਅਨਕੌਂਸ਼ੀਅਸ ਹੋਇਆ, ਜਿਹਨੂੰ ਕਹਿ ਦਿੰਦੇ ਆ ਵੀ ਪਤਾ ਹੀ ਨਹੀਂ ਲੱਗਿਆ, ਜਿਵੇਂ ਚੋਕ ਲੱਗਣਾ ਵੀ ਕਹਿ ਦਿੰਦੇ ਆ, ਨੌਕ ਆਊਟ ਹੋਣਾ ਵੀ ਕਹਿ ਦਿੰਦੇ ਆ, ਉਹ ਸਭ ਚੀਜ਼ਾਂ ਨੋਟ ਕੀਤੀਆਂ ਜਾਂਦੀਆਂ ਜੀ।
ਮਾਂ ਪਿਓ ਬਣਨ ਨੂੰ ਤਰਸਦੇ ਜਿਹੜੇ, ਹੁਣ ਕਿਲਕਾਰੀਆਂ ਗੂੰਜਣਗੀਆਂ ਉਹਨਾਂ ਦੇ ਵਿਹੜੇ।
ਕਿਉਂਕਿ IVF ਹੁਣ ਹੈ ਸੇਫ, ਅਫੋਰਡੇਬਲ ਐਂਡ ਰਿਲਾਇਬਲ।
ਜੀ ਹਾਂ, ਤੁਹਾਡੀ ਆਸ ਤੇ ਸਾਡਾ ਵਿਸ਼ਵਾਸ ਜ਼ਰੂਰ ਪੂਰਾ ਹੋਵੇਗਾ। 20 ਸਾਲਾਂ ਦੇ ਤਜਰਬੇ ਅਤੇ 10,000 ਤੋਂ ਵੱਧ ਜੋੜਿਆਂ ਦੇ ਸੁਪਨੇ ਸਾਕਾਰ ਕਰਨ ਵਾਲੇ ਜਲੰਧਰ ਦੇ ਬੈਸਟ IVF specialist doctor Sarabjit Singh.
Bus ticket to India ਕਰਾਓ, ਮਾਪੇ ਬਣਨ ਦੀਆਂ ਖੁਸ਼ੀਆਂ ਲੈ ਆਓ। ਹੁਣੇ ਕੰਸਲਟ ਕਰੋ ਡਾਕਟਰ ਸਰਬਜੀਤ ਸਿੰਘ ਦੇ ਨਾਲ। ਦਿੱਤੇ ਗਏ ਨੰਬਰ ਤੇ ਕਾਲ ਕਰੋ ਜਾਂ ਵੈਬਸਾਈਟ ਵਿਜ਼ਿਟ ਕਰੋ।